ਪਿੰਡ ਦੇ ਬੱਚਿਆਂ ਨੇ ਕਹਿੰਦੇ ਉਹ ਕਰ ਵਿਖਾਇਆ ਜੋ 15 ਸਾਲਾਂ ਦੇ ਵਿੱਚ ਨਹੀਂ ਹੋ ਸਕਿਆ। ਤੇ ਜਦੋਂ 15 ਸਾਲਾਂ ਬਾਅਦ ਕੋਈ ਕੰਮ ਹੋਇਆ ਹੋਵੇ ਤਾਂ ਉਹ ਖੁਸ਼ੀ ਹੈ ਜਿਹੜੀ ਉਹ ਵੱਖਰੀ ਹੋ ਜਾਂਦੀ ਹੈ। ਤਾਂ ਸਬ ਡਿਵੀਜ਼ਨ ਤਲਵੰਡੀ ਸਾਬੋ ਦਾ ਪਿੰਡ ਹੈ ਕਹਿੰਦੇ ਜੋਗੇਵਾਲਾ। ਜੋਗੇਵਾਲੇ ਪਿੰਡ ਦੇ ਬੱਚੇ ਆ ਜਿਹੜੇ ਸਰਕਾਰੀ ਹਾਈ ਸਕੂਲ ਗਾਟਵਾਲੀ ਪੜ੍ਹਦੇ ਨੇ ਤੇ ਗਾਟਵਾਲੀ ਪੜ੍ਹਦੇ ਇਹਨਾਂ ਬੱਚਿਆਂ ਨੇ ਜੋ 15 ਸਾਲਾਂ ਦੇ ਵਿੱਚ ਨਹੀਂ ਹੋ ਸਕਿਆ ਉਹ ਕਰ ਵਿਖਾਇਆ ਹੈ। ਜ਼ਿਲ੍ਹੇ ਦੀ ਕਹਿੰਦੇ ਪੋਜੀਸ਼ਨ ਆਈ ਹੈ 15 ਸਾਲਾਂ ਬਾਅਦ। ਜ਼ਿਲ੍ਹੇ ਦਾ ਨਾਮ ਚਮਕਿਆ ਇਹਨਾਂ ਬੱਚਿਆਂ ਨੇ ਆਪਣੇ ਪਿੰਡ ਦਾ, ਆਪਣੇ ਸਰਕਾਰੀ ਹਾਈ ਸਕੂਲ ਦਾ ਗਾਟਵਾਲੀ ਦਾ ਨਾਮ ਤੇ ਕਹਿੰਦੇ ਆਪਣੇ ਮਾਪਿਆਂ ਦਾ ਨਾਮ ਚਮਕਾ ਦਿੱਤਾ ਹੈ। ਤਾਂ ਜਦੋਂ ਪਿੰਡ ਪਹੁੰਚਦੇ ਨੇ, ਜੋਗੇ ਵਾਲੇ ਪਿੰਡ ਬੱਚਿਆਂ ਦੀ ਐਂਟਰੀ ਹੁੰਦੀ ਹੈ, ਤਾਂ ਪਿੰਡ ਵੱਲੋਂ ਵੀ ਫਿਰ ਵੱਖਰੇ ਤਰੀਕੇ ਨਾਲ ਇਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ। ਸੋ ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਕੀ ਨਾਮ ਹੈ ਜੀ ਆਪਣਾ?
ਜਗਦੇਵ ਸਿੰਘ ਜੀ।
ਕਿਹੜਾ ਪਿੰਡ?
ਜੋਗੇ ਵਾਲਾ ਜੀ।
ਜਗਦੇਵ ਸਿੰਘ ਜੀ, ਤੁਹਾਡੇ ਪਿੰਡ ਅੱਜ ਬੱਚੇ ਪਹੁੰਚੇ ਆ, ਪਿੰਡ ਵੱਲੋਂ ਬੜਾ ਵੱਖਰੇ ਤਰੀਕੇ ਨਾਲ ਮੰਨ ਲਓ ਸਨਮਾਨ ਕੀਤਾ ਗਿਆ ਬੱਚਿਆਂ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸਾਡੇ ਨਗਰ ਵੱਲੋਂ ਸ਼ੁਰੂ ਤੋਂ ਕੋਸ਼ਿਸ਼ ਰਹੀ ਹੈ। ਪਿਛਲੀ ਵਾਰ ਵੀ ਜਦੋਂ ਬੱਚੇ ਜ਼ਿਲ੍ਹੇ ਦੇ ਵਿੱਚੋਂ ਥਰਡ ਪੋਜੀਸ਼ਨ ਲੈ ਕੇ ਆਏ ਸੀ, ਉਦੋਂ ਵੀ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਪੂਰੇ ਹੀ ਨਗਰ ਵੱਲੋਂ, ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ, ਸ਼ਹੀਦ ਭਗਤ ਸਿੰਘ ਵੈਲਫੇਅਰ ਐਂਡ ਸਪੋਰਟਸ ਕਲੱਬ ਦੇ ਸਾਡੇ ਪ੍ਰਧਾਨ ਬੈਠੇ ਨੇ ਗੁਰਪ੍ਰੀਤ ਜੀ, ਇਹਨਾਂ ਵੱਲੋਂ ਸਾਰੇ ਨਗਰ ਵੱਲੋਂ ਇਹੀ ਕੋਸ਼ਿਸ਼ ਰਹੀ ਹੈ ਵੀ ਬੱਚਿਆਂ ਨੂੰ ਵੀ ਇਸ ਖੇਡਾਂ ਦੇ ਨਾਲ ਜੁੜੇ ਨੇ, ਇਹਨਾਂ ਨੂੰ ਅੱਗੇ ਵੀ ਇਹਨਾਂ ਦੇ ਅੰਦਰ ਇੱਕ ਜਨੂਨ ਅੰਦਰ ਜਗਦਾ ਰਹੇ, ਉਸ ਦੇ ਵਜੋਂ ਇਹ ਉਪਰਾਲਾ ਕੀਤਾ ਗਿਆ ਸੀ ਬੱਚਿਆਂ ਦੇ ਮਾਣ ਸਨਮਾਨ ਦੇ ਵਿੱਚ।
ਇੱਕ ਬੱਚਿਆਂ ਦੇ ਵਿੱਚ ਵੀ ਬੜੀ ਖੁਸ਼ੀ ਦੇਖੀ ਗਈ ਹੈ ਵੀ ਦੱਸਿਆ ਜਾ ਰਿਹਾ ਜ਼ਿਲ੍ਹੇ ਦੀ ਮੰਨ ਲਓ 15 ਸਾਲਾਂ ਬਾਅਦ ਕੋਈ ਪੋਜੀਸ਼ਨ ਆਈ ਹੈ ਤੇ ਤੁਹਾਡੇ ਪਿੰਡ ਦੇ ਬੱਚੇ ਹੈ, ਦੱਸਿਆ ਜਾ ਰਿਹਾ ਸਰਕਾਰੀ ਗਾਟ ਵਾਲੀ ਸਕੂਲ ਪੜ੍ਹਦੇ ਆ, ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਜੀ ਬਹੁਤ ਵੱਡੀ ਗੱਲ ਹੈ ਜੀ, ਸਾਡੇ ਜ਼ਿਲ੍ਹੇ ਬਠਿੰਡੇ ਲਈ ਮਾਣ ਵਾਲੀ ਗੱਲ ਹੈ, ਪੂਰੇ ਸਕੂਲ ਲਈ, ਨਗਰ ਲਈ ਤੇ ਬੱਚਿਆਂ ਦੇ ਮਾਪਿਆਂ ਲਈ ਵੀ ਇਹ ਪੋਜੀਸ਼ਨ ਜਿਹੜੀ 15 ਸਾਲਾਂ ਬਾਅਦ ਆਈ ਹੈ, ਇਹ ਬੱਚੇ ਲੈ ਕੇ ਆਏ ਨੇ, ਆਪਣੀ ਮਿਹਨਤ ਦੇ ਨਾਲ ਇਹ ਤਿਆਰੀ ਲੈ ਕੇ ਆਏ ਨੇ ਜੀ। ਤੇ ਬੱਚਿਆਂ ਦੇ ਜਿਹੜੇ ਮਾਪੇ ਉਹਨਾਂ ਨੂੰ ਇਹੀ ਬੇਨਤੀ ਹੈ, ਸਾਡੀ ਅਪੀਲ ਰਹੂਗੀ ਕਲੱਬ ਵੱਲੋਂ ਵੀ ਇਹਨਾਂ ਬੱਚਿਆਂ ਨੂੰ ਇਸ ਤਰ੍ਹਾਂ ਹੀ ਇਹਨਾਂ ਤੇ ਹੱਥ ਸਿਰ ਤੇ ਰੱਖਣ, ਇਹਨਾਂ ਦੀ ਹੌਸਲਾ ਅਫਜ਼ਾਈ ਸਮੇਂ-ਸਮੇਂ ਤੇ ਸਾਡੇ ਕਲੱਬ ਵੱਲੋਂ ਵੀ ਅਸੀਂ ਕਰਦੇ ਰਵਾਂਗੇ। ਬਾਕੀ ਗ੍ਰਾਮ ਪੰਚਾਇਤ ਸਾਡਾ ਸਹਿਯੋਗ ਕਰ ਰਹੀ ਹੈ ਪੂਰਾ, ਤੇ ਇਹ ਬੱਚੇ ਅੱਗੇ ਜਾ ਕੇ ਵੱਡੀਆਂ ਮੱਲਾਂ ਮਾਰਨ, ਨੈਸ਼ਨਲ ਪੱਧਰ ਤੇ ਇਹ ਗੇਮਾਂ ਖੇਡ ਕੇ ਆਉਣ।
ਜਿਵੇਂ ਨਸ਼ਿਆਂ ਦਾ ਰੁਝਾਨ ਵਧਿਆ ਹੋਇਆ ਕਿ ਦੱਸਿਆ ਜਾ ਰਿਹਾ ਵੀ ਨਸ਼ਿਆਂ ਦਾ ਰੁਝਾਨ ਵੱਧ ਗਿਆ, ਬੱਚਿਆਂ ਦੇ ਬੜੇ ਵੱਖਰੇ ਵੱਖਰੇ ਤਰੀਕੇ ਨਾਲ ਮੰਨ ਲਓ ਸੰਸਥਾਵਾਂ ਵੱਲੋਂ ਸਨਮਾਨ ਕੀਤਾ ਜਾਂਦਾ, ਗਰਾਊਂਡਾਂ ਵੱਲ ਬੱਚਿਆਂ ਨੂੰ ਮੋੜਿਆ ਜਾਵੇ।
ਬਿਲਕੁਲ ਜੀ, ਇਹ ਬੱਚਿਆਂ ਨੂੰ ਮੋੜਾ ਦੇਣ ਦੀ ਖਾਤਰ ਵੀ ਇਹ ਗਰਾਊਂਡਾਂ ਵੱਲ ਬੱਚੇ ਇਹਨਾਂ ਦਾ ਉਧਰ ਇਹਨਾਂ ਦੀ ਰੁਚੀ ਵਧੇ, ਇਹ ਗੇਮਾਂ ਹੀ ਇੱਕ ਰਸਤਾ ਹੈ ਜਿਹੜਾ ਬੱਚਿਆਂ ਨੂੰ ਆਪਣੇ ਆਉਣ ਵਾਲੇ ਭਵਿੱਖ ਨੂੰ ਇਹ ਗਰਾਊਂਡ ਹੀ ਬਚਾ ਸਕਦੇ ਨੇ। ਜੋ ਗੇਮਾਂ ਨੇ ਸਾਡੇ ਬੱਚੇ ਖੇਡ ਰਹੇ ਨੇ ਸਮੇਂ-ਸਮੇਂ ਤੇ ਹੋਰ ਵੱਖ-ਵੱਖ ਖੇਡਾਂ ਨੇ। ਸਾਡੇ ਇੱਕ ਬੱਚਾ ਹੋਰ ਵੀ ਹੈ ਜ਼ਿਲ੍ਹੇ ਦੇ ਵਿੱਚ ਜੋ ਡਿਸਕ ਥਰੋ ਤੇ ਹੋਰ ਸ਼ੂਟ ਇਹਦੇ ਵਿੱਚ ਫਸਟ ਪੋਜੀਸ਼ਨ ਲੈ ਕੇ ਆਇਆ। ਤੇ ਇਹ ਗੇਮਾਂ ਹੀ ਨੇ ਇੱਕ ਜਰੀਆ ਜੋ ਬੱਚਿਆਂ ਨੂੰ ਆਪਾਂ ਇਸ ਜਿਹੜੀ ਦਲਦਲ ਹੈ ਨਸ਼ੇ ਦੀ ਇਹਦੇ ਵੱਲੋਂ ਮੋੜ ਸਕਦੇ ਹਾਂ ਆਪਾਂ।
ਕੀ ਨਾਮ ਹੈ ਆਪਣਾ?
ਸ਼ੈਲੀ ਜਿੰਦਲ, ਹੈਡਮਿਸਟਰਸ, ਸਰਕਾਰੀ ਹਾਈ ਸਕੂਲ ਗਾਟਵਾਲੀ।
ਮੈਡਮ, ਤੁਹਾਡੇ ਸਕੂਲ ਦੇ ਬੱਚਿਆਂ ਨੇ ਮੰਨ ਲਓ ਨਾਮ ਰੋਸ਼ਨ ਕੀਤਾ ਹੈ, ਪੋਜੀਸ਼ਨ ਲੈ ਕੇ ਆਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦੇ ਬੱਚੇ ਵਾਲੀਬਾਲ ਅੰਡਰ 14 ਦੇ ਵਿੱਚ ਸਟੇਟ ਲੈਵਲ ਤੇ ਥਰਡ ਪੋਜੀਸ਼ਨ ਪ੍ਰਾਪਤ ਕਰਕੇ ਆਏ ਹੈ। ਇਹ ਸਾਡੇ ਲਈ, ਪਿੰਡ ਵਾਸੀਆਂ ਲਈ, ਮਾਪਿਆਂ ਲਈ, ਸਾਰਿਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ।
ਕੀ ਕਹਿਣਾ ਚਾਹੁੰਦੇ ਹੋ? ਮੰਨ ਲਓ ਬੱਚਿਆਂ ਦੇ ਮਾਪਿਆਂ ਦੇ ਮਨਾਂ ਦੇ ਵਿੱਚ ਹੁੰਦਾ ਵੀ ਜੇ ਸਾਡੇ ਬੱਚੇ ਨੂੰ ਪੜ੍ਹਾਇਆ ਨਾ ਗਿਆ ਜਾਂ ਗੇਮਾਂ ਵਾਲੇ ਪਾਸੇ ਪੈ ਗਿਆ ਤਾਂ ਬੱਚਾ ਖਰਾਬ ਹੋ ਜਾਊਗਾ ਜਾਂ ਬੱਚੇ ਪੜ੍ਹਾਈ ਤੋਂ ਵਾਂਝੇ ਰਹਿ ਜਾਣਗੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਜੀ, ਮੈਂ ਇਹ ਬਿਲਕੁਲ ਨਹੀਂ ਕਹੂੰਗੀ ਕਿ ਖੇਡਾਂ ਦੇ ਨਾਲ ਬੱਚੇ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਆ। ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਖੇਡਾਂ ਦੇ ਨਾਲ ਬੱਚਿਆਂ ਦੇ ਵਿੱਚ ਅਨੁਸ਼ਾਸਨ ਆਉਂਦਾ ਹੈ, ਬੱਚਿਆਂ ਦੇ ਵਿੱਚ ਇੱਕ ਦੂਜੇ ਨਾਲ ਕੋਆਪਰੇਸ਼ਨ ਕਰਨ ਦੀ ਭਾਵਨਾ ਆਉਂਦੀ ਹੈ। ਇੱਕ ਚੀਜ਼ ਹੈ ਕਿ ਅਗਰ ਉਹ ਖੇਡਾਂ ਦੇ ਨਾਲ ਨਾਲ ਪੜ੍ਹਾਈ ਦੇ ਵਿੱਚ ਵੀ ਆਉਣ ਤਾਂ ਉਹ ਬਹੁਤ ਹੀ ਜਲਦੀ ਇੱਕ ਵੱਡੇ ਅਹੁਦੇ ਤੇ ਪਹੁੰਚ ਸਕਦੇ ਹੈ। ਮੇਰੀ ਬੱਚਿਆਂ ਨੂੰ ਇਹੀ ਦਿਲੋਂ ਖੁਆਇਸ਼ ਹੈ, ਇਹੋ ਬੈਸਟ ਵਿਸ਼ਿਜ਼ ਹੈ ਕਿ ਨੈਕਸਟ ਈਅਰ ਉਮੀਦ ਕਰਦੇ ਹਾਂ ਕਿ ਸਾਡੇ ਬੱਚੇ ਅੰਡਰ 17 ਦੇ ਵਿੱਚ ਸਟੇਟ ਦੇ ਵਿੱਚ ਪਹਿਲਾ ਸਥਾਨ ਲੈ ਕੇ ਆਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਜੋਗੇਵਾਲਾ ਨੇੜੇ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇਹਨਾਂ ਨਗਰਾਂ ਤੇ ਬੜੀ ਵੱਡੀ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਸੋ ਸਾਡੇ ਪਿੰਡ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਬੱਚਿਆਂ ਨੇ ਦੋ ਵਾਰੀ ਮੱਲਾਂ ਮਾਰੀਆਂ ਨੇ। ਸਟੇਟ ਪੱਧਰੀ ਗੇਮਾਂ ਦੇ ਵਿੱਚੋਂ ਤੀਸਰਾ ਸਥਾਨ ਜਿਹੜਾ ਹੈ ਉਹ ਇਹਨਾਂ ਨੇ ਹਾਸਲ ਕੀਤਾ ਹੈ। ਸੋ ਇਹਨਾਂ ਦੇ ਟੀਚਰ ਸਾਹਿਬਾਨਾਂ ਦਾ ਔਰ ਪਿੰਡ ਗਾਟਵਾਲੀ ਉਸ ਸਕੂਲ ਦਾ ਸਾਰੇ ਸਟਾਫ ਦਾ ਭਾਈ ਬਹੁਤ ਬਹੁਤ ਸਾਡੇ ਨਗਰ ਦੀ ਪੰਚਾਇਤ ਦੇ ਵਣੀਓਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਕੋਟ ਕੋਟ ਧੰਨਵਾਦ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਇਹਨਾਂ ਪਿੰਡਾਂ ਤੇ ਇਹਨਾਂ ਨਗਰਾਂ ਤੇ ਬੜੀ ਕਿਰਪਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਬਲਜਿੰਦਰ ਸਿੰਘ ਹਾਂ, ਵਾਲੀਬਾਲ ਕੋਚ, ਗਾਟ ਵਾਲੀ ਹਾਈ ਸਕੂਲ 'ਚ ਪੋਸਟਿੰਗ ਹੈ ਜੀ ਮੇਰੀ।
ਅੱਜ ਸਰ ਜੋਗੇ ਵਾਲੇ ਪਹੁੰਚੇ ਬੱਚੇ, ਸਨਮਾਨ ਕੀਤਾ ਗਿਆ ਬੱਚਿਆਂ ਦਾ ਪਿੰਡ ਵੱਲੋਂ, ਬੜੀ ਖੁਸ਼ੀ ਹੈ। ਕਿਹੜੀਆਂ ਪੋਜੀਸ਼ਨਾਂ ਹਾਸਲ ਕੀਤੀਆਂ, ਕਿੱਥੇ ਗੇਮਾਂ ਹੋਈਆਂ ਸੀ?
ਪਹਿਲਾਂ ਤਾਂ ਸਮੂਹ ਨਗਰ ਨਿਵਾਸੀ, ਬਠਿੰਡਾ ਦੇ ਨਿਵਾਸੀ ਤੇ ਚੈਨਲ ਵਾਲਿਆਂ ਨੂੰ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਅੱਜ ਜਨਮ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਪਰਮਾਤਮਾ ਕਰੇ ਸਾਰੇ ਇਸੇ ਤਰ੍ਹਾਂ ਇਹਨਾਂ ਦੇ ਉਪਦੇਸ਼ਾਂ ਤੇ ਚੱਲਦੇ ਰਹਿਣ। ਬਾਬਾ ਬੰਦਾ ਬਹਾਦਰ ਜੀ ਦੇ ਜਨਮ ਦਿਨ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਇਹ 69ਵੀਆਂ ਪੰਜਾਬ ਸਕੂਲ ਖੇਡਾਂ ਹੋਈਆਂ ਸੀ ਜੀ, ਜਿਹੜੀਆਂ ਕਿ ਮੋਹਾਲੀ 'ਚ ਹੋਈਆਂ ਸੀ। ਇਹਦੇ ਵਿੱਚ 23 ਜ਼ਿਲ੍ਹੇ ਪੰਜਾਬ ਦੇ ਤੇ ਚਾਰ ਖੇਡ ਵਿੰਗ ਸਿੱਖਿਆ ਵਿਭਾਗ ਦੇ, ਕੁੱਲ 27 ਟੀਮਾਂ ਆਈਆਂ ਸੀ, ਜਿਹਦੇ ਚੋਂ ਆਪਣੀ ਬਠਿੰਡੇ ਜ਼ਿਲ੍ਹੇ ਦੀ ਟੀਮ ਨੇ ਤੀਸਰਾ ਸਥਾਨ ਹਾਸਲ ਕੀਤਾ। ਇਹ ਜਿਹੜੀ ਪੋਜੀਸ਼ਨ ਆਈ ਆ ਪੰਜਾਬ 'ਚ ਤੀਜੇ ਨੰਬਰ ਤੇ, ਇਹ ਲਗਭਗ 15 ਸਾਲ ਬਾਅਦ ਬਠਿੰਡੇ ਜ਼ਿਲ੍ਹੇ ਨੂੰ ਮਿਲੀ ਤੇ 15 ਸਾਲ ਬਾਅਦ ਇਹ ਖੁਸ਼ਖਬਰੀ ਸੁਣਨ ਨੂੰ ਮਿਲੀ ਆ ਵੀ ਵਾਲੀਬਾਲ 'ਚ ਅੰਡਰ 14 ਆਪਣੀ ਟੀਮ ਬਠਿੰਡੇ ਜ਼ਿਲ੍ਹੇ ਦੀ ਤੀਸਰੇ ਸਥਾਨ ਤੇ ਆਈ ਹੈ।
ਕੀ ਕਹਿਣਾ ਚਾਹੁੰਦੇ ਹੋ, ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਐਜ ਏ ਕੋਚ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਬੱਚਿਆਂ ਦੇ ਮਾਪੇ ਨੂੰ ਵੀ ਅਪੀਲ ਕਰਦਾ ਵੀ ਜਿਵੇਂ ਅਸੀਂ ਸਾਰੀ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਤੋਂ ਲੈ ਕੇ ਫਿਰ ਖੇਡਣ ਜਾਂਦੇ ਹਾਂ, ਵੀ ਆਈਂ ਇਹਨਾਂ ਨੂੰ ਜੇ ਸ਼ਕਤੀ ਦਿਵਾਉਣੀ ਹੈ ਤਾਂ ਭਗਤੀ ਵੀ ਚਾਹੀਦੀ ਹੈ ਨਾਲ। ਤਾਂ ਕਰਕੇ ਇੱਕ ਸਾਡਾ ਇਹੀ ਮਨੋਰਥ ਹੈ ਵੀ ਇਹ ਬੱਚੇ ਭਗਤੀ ਨਾਲ ਵੀ ਜੁੜਨ ਤੇ ਨਸ਼ਿਆਂ ਤੋਂ ਰਹਿਤ ਰਹਿਣ ਤੇ ਖੇਡਾਂ 'ਚ ਹੋਰ ਤਰੱਕੀ ਕਰਨ।
ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਭਿਜੋਤ ਸਿੰਘ ਜੀ।
ਕਿੱਥੇ ਪੜ੍ਹਦੇ ਹੋ?
ਅਸੀਂ ਗਾਟ ਵਾਲੀ।
ਗਾਟ ਵਾਲੀ ਸਕੂਲ ਪੜ੍ਹਦੇ ਹੋ। ਕਿਹੜਾ ਪਿੰਡ ਹੈ?
ਜੋਗੇ ਵਾਲਾ ਜੀ।
ਅੱਜ ਤੁਹਾਡਾ ਸਨਮਾਨ ਕੀਤਾ ਗਿਆ ਹੈ ਪਿੰਡ ਪਹੁੰਚਣ ਤੇ ਵੱਖਰੇ ਤਰੀਕੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਇਹ ਬਸ ਜੀ ਸਾਡੇ ਸਰਾਂ ਦੀ ਕਿਰਪਾ ਕਰਕੇ ਹੀ। ਤੇ ਜਦੋਂ ਵੀ ਅਸੀਂ ਕਈ ਵਾਰ ਖੇਡਣ ਜਾਂਦੇ ਹਾਂ ਤਾਂ ਪਹਿਲਾਂ ਅਸੀਂ ਗੁਰੂ ਘਰ ਮੱਥਾ ਟੇਕ ਕੇ ਜਾਂਦੇ ਹਾਂ ਜੀ। ਤੇ ਸਾਡੀ ਜਦੋਂ ਗੇਮਾਂ ਨਜ਼ਦੀਕ ਆਉਂਦੀਆਂ ਤਾਂ ਸਰ ਸਾਡੇ ਸ਼ਾਮ ਨੂੰ ਵੀ ਪ੍ਰੈਕਟਿਸ ਕਰਾਉਂਦੇ ਆ ਓਵਰ ਟਾਈਮ।